ਗੰਦੇ ਪਾਣੀ ਨੇ ਲੋਕਾਂ ਦੀ ਜ਼ਿੰਦਗੀ ਨੂੰ ਦੁੱਬਰ ਕਰ ਦਿੱਤਾ ਹੈ ਗੰਦੇ ਪਾਣੀ ਨਾਲ ਲੋਕਾਂ ਨੂੰ ਲੈਲਾਜ਼ ਬਿਮਾਰੀਆਂ ਲੱਗ ਰਹੀਆਂ ਨੇ ਤੇ ਲੋਕ ਇਸ ਗੰਦੇ ਪਾਣੀ ਤੋਂ ਤੰਗ ਪਰੇਸ਼ਾਨ ਨੇ ਇਹ ਗੰਦਾ ਸੀਵਰੇਜ ਦਾ ਪਾਣੀ ਲੋਕਾਂ ਦੇ ਘਰ ਦੇ ਵਿੱਚ ਵੜ ਰਿਹਾ ਹੈ ਤੇ ਸਕੂਲ ਜਾਣ ਨੂੰ ਬੱਚਿਆਂ ਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ ਨੇ ਜਿਸ ਕਰਕੇ ਇਹ ਲੋਕਾਂ ਦੇ ਵੱਲੋਂ ਸਰਕਾਰ ਤੋਂ ਗੁਹਾਰ ਲਗਾਈ ਗਈ ਹੈ ਕਿ ਸਾਡੇ ਇਸ ਨਗਰ ਦਾ ਜਿਹੜਾ ਪਾਣੀ ਦਾ ਹੱਲ ਕੱਢਿਆ ਜਾਵੇ ਮਾਮਲਾ ਮੋਗੇ ਦੇ ਗੁਰੂ ਹਰਗੋਬਿੰਦ ਨਗਰ ਦਾ ਹੈ ਜਿੱਥੇ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਵੜਿਆ ਹੋਇਆ ਹੈ ਲੋਕ ਕਾਫੀ ਤੰਗ ਪਰੇਸ਼ਾਨ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਗਰ ਨਿਗਮ ਦਫ਼ਤਰ ਦੇ ਬਾਹਰ ਕਈ ਵਾਰ ਆਪਣੀ ਸ਼ਿਕਾਇਤ ਲੈ ਕੇ ਗਏ ਆ ਧਰਨੇ ਵੀ ਦਿੱਤੇ ਨੇ ਉਹ ਆਪਣਾ ਪੱਲਾ ਝਾੜ ਦਿੰਦੇ ਨੇ ਕਿ ਸਾਡੇ ਕੋਲ ਕੋਈ ਸਾਧਨ ਨਹੀਂ ਜਿਸ ਨੂੰ ਲੈ ਕੇ ਲੋਕ ਆਪਣੀ ਦਿੱਕਤ ਤੋਂ ਜਿਹੜੀ ਮੁਸੀਬਤ ਤੋਂ ਮੁਸੀਬਤ ਪਈ ਹੋਈ ਆ ਗੰਦੇ ਪਾਣੀ ਦੀ ਕਾਫੀ ਪਰੇਸ਼ਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਸ ਦਾ ਹਿੱਲਾ ਕਰਕੇ ਦੇਵੇ ਤੇ ਮੇਰੀ ਬਾਤ ਹਰਜਿੰਦਰ ਕਾਰ ਹਰਜਿੰਦਰ ਸਿੰਘ ਜੀ ਕਿਹੜਾ ਇਹ ਮੁਹੱਲਾ ਤੇ ਕਿਹੜਾ ਵਾਰਡ ਹੈ ਬੋਨਾ ਚੌਂਕ ਹਰਗੋਬਿੰਦ ਨਗਰ 16 ਨੰਬਰ ਵਾਰਡ ਕੀ ਕੰਪਲੀਟ ਕੀ ਹੈ ਤੁਹਾਡੀ ਕੀ ਚੱਕ ਕੰਪਲੀਟ ਹੈ 24 ਤਰੀਕ ਤੋਂ ਸੀਵਰੇਜ ਸਾਡੇ ਬੰਦ ਹੋ ਰਿਹਾ ਸੜਕਾਂ ਤੇ ਪਾਣੀ ਫੈਰ ਰਿਹਾ ਸਰ ਅਸੀਂ ਬਹੁਤ ਪਰੇਸ਼ਾਨ ਆ ਕੰਪਲੀਟਾ ਬਹੁਤ ਦਿੱਤੀਆਂ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਠੀਕ ਹੈ ਅਸੀਂ ਟੀ 2 ਦੇ ਦਫ਼ਤਰ ਗਏ ਉਹਨਾਂ ਨੇ ਕੁਝ ਨਹੀਂ ਸੁਣਿਆ ਹੈਗਾ ਤੇ ਅਸੀਂ ਬਹੁਤ ਥਾਵਾਂ ਤੇ ਗਏ ਸਾਡਾ ਬਿਲਕੁਲ ਨਹੀਂ ਕੋਈ ਸੁਣਦਾ ਪਿਆ ਠੀਕ ਹੈ ਜੀ ਸੜਕਾਂ ਦੇ ਉੱਪਰ ਪਾਣੀ ਕਾਰਨ ਸਾਡੇ ਬੱਚੇ ਤੁਰੇ ਫਿਰਦੇ ਆ ਬੱਚਿਆਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ ਜੀ ਸਾਡੇ ਪਾਣੀ ਆਇਆ ਬੇੜਾਂ ਦੇ ਵਿਚਾਰ ਆ ਘਰਾਂ ਦੇ ਵਿੱਚ ਸਰ ਪਾਣੀ ਬਹੁਤ ਜ਼ਿਆਦਾ ਤੁਰੇ ਫਿਰਦਾ ਹੈਗਾ ਸੀਵਰੇਜ ਦਾ ਹੀ ਆ ਬੈਕਮਾਰੀ ਸੀਵਰੇਜ ਦਾ ਹੀ ਬੈਕਮਾਰੀ ਜਾਂਦਾ ਹੀ ਪਾਣੀ ਕਿੰਨਾ ਟਾਈਮ ਹੋ ਗਿਆ ਹੋ ਗਏ 15 20 ਦਿਨ ਹੋ ਗਏ ਜੀ ਤੇ ਕੰਪਲੀਟਾਂ ਵਗੈਰਾ ਦਿੱਤੀਆਂ ਤੁਸੀਂ ਬਹੁਤ ਕੰਪਲੀਟਾਂ ਦਿੱਤੀਆਂ ਸਾਡੀ ਕੋਈ ਸੁਣਮਾਈ ਨਹੀਂ ਕਰਦਾ ਜੀ ਅਸੀਂ ਹੁਣ ਸਾਰੇ ਮੁਹੱਲੇ ਦਾ ਇਕੱਠ ਕਰਕੇ ਅਸੀਂ ਦਫ਼ਤਰ ਜਾਵਾਂਗੇ ਜੀ ਮੇਅਰ ਸਿੰਘ ਦੇ ਦਫ਼ਤਰ ਜਾਵਾਂਗੇ ਉਹਨਾਂ ਨੂੰ ਕਵਾਂਗੇ ਵੀ ਸਾਡੀ ਕਿਉਂ ਨਹੀਂ ਸੁਣਮਾਈ ਹੋ ਰਹੀ ਅਸੀਂ ਬਹੁਤ ਪਰੇਸ਼ਾਨ ਆ ਸਾਰਾ ਮੱਲਾ ਸਾਰੇ ਬੱਚੇ ਬਜ਼ੁਰਗ ਸਾਰੇ ਹੀ ਪਰੇਸ਼ਾਨ ਹੋਏ ਪਏ ਐ ਇਸ ਪਾਣੀ ਤੋਂ ਆਉਂਦੇ ਉਹਨਾਂ ਦੇ ਜਦੋਂ ਤੁਸੀਂ ਹਾਂਜੀ ਆਂਦੇ ਆ ਇੱਕ ਜਣ ਆ ਗਿਆ ਦੋ ਜਣ ਆ ਗਿਆ ਕਹਿੰਦੇ ਸਾਡੀਆਂ ਗੱਡੀਆਂ ਖਰਾਬ ਹੈਗੀਆਂ ਮਸ਼ੀਨਾਂ ਖਰਾਬ ਹੈਗੀਆਂ ਤੇ ਇੱਕ ਵਾਰ ਮਸ਼ੀਨ ਆਈ ਸੀ ਇੱਕ ਸੀਵਰੇਜ ਸਾਫ਼ ਕਰਕੇ ਚਲੀ ਗਈ ਬਾਕੀ ਕਿਸੇ ਨੇ ਬਾਤ ਨਹੀਂ ਪੁੱਛੀ ਕਿਸੇ ਦੀ ਗਾਂ ਤਾਂ ਜਾਂਦੇ ਨਹੀਂ ਜੀ ਅੱਗੋਂ ਹੀ ਮੁੜ ਜਾਂਦੇ ਹੈਗੇ ਸਿਵਰੇਜ ਜਿਹੜਾ ਕਰਕੇ ਗਏ ਆ ਉਹ ਕਿਵੇਂ ਚੱਲਦਾ ਉਹ ਵੀ ਫੁੱਲ ਭਰ ਗਿਆ ਜੀ ਉਹਦਾ ਵੀ ਬਹੁਤ ਬੁਰਾ ਹਾਲ ਹੋ ਰਿਹਾ ਜੀ ਜਿਹੜਾ ਕੱਲ ਸਾਫ਼ ਕਰਕੇ ਗਏ ਉਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸਾਰੀ ਲੈਨ ਹੀ ਬਲੌਕ ਆ ਸਾਰੀ ਲੈਨ ਬਲੌਕ ਹੋਈ ਪਈ ਜੀ ਸਾਡੇ ਕੋਈ ਨਹੀਂ ਸਨਮਾਈ ਕਰਦਾ ਬੁਰਾ ਹਾਲ ਹੋਇਆ ਪਿਆ ਜੀ ਬੱਚੇ ਬਿਮਾਰੀਆਂ ਲੱਗਦੀਆਂ ਨੇ ਵਿੱਚ ਖੇਡਦੇ ਹੈਗੇ ਆ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ ਘਰਾਂ ਚ ਪਾਣੀ ਜਾ ਰਿਹਾਗਾ ਤੀਨਾ ਜੀ ਤੜ ਅਜੈ ਸਿੰਘ ਅਗੇ ਐਫ ਸਿੰਘ ਜੀ ਅੱਜ ਤੁਹਾਡੇ ਬਾਰ ਮੂਰੇ ਕਾਫੀ ਪਾਣੀ ਖੜਾ ਕੀ ਕੀ ਚੱਕਰ ਕੀ ਹੈ ਸਾਰਾ ਇਹਦਾ ਯਾਰ 15 ਦਿਨ ਹੋ ਗਏ ਪੁੱਛਣਾ ਬੁਰਾ ਹਾਲ ਆ ਬੋਂਕੇ ਤੇ ਰੇ ਇਹਦਾ ਤਾਂ ਆਉਂਦੇ ਆ ਗੇੜਾ ਜਾਂ ਮਾਰ ਕੇ ਕਰਕੇ ਕੋਈ ਜਾਂਦਾ ਨਹੀਂ ਤੇ ਬਸ ਆਹ ਹੰਦੇ ਚੱਲ ਪਏ ਇੱਕ ਚਲਾ ਕੇ ਉੱਠ ਜਾਂਦੇ ਮੁਰ ਕੇ ਦੂਜੇ ਬੰਦ ਸਾਰਾ ਕੰਪਲੀਟਾਂ ਦਿੱਤੀਆਂ ਜਾਂ ਤੋੜੀਆਂ ਕੰਪਲੀਟਾਂ ਬਸੇਰੀਆਂ ਦਿੱਤੀਆਂ ਕਿਹੜਾ ਮੁੱਲਾ ਕਿਹੜਾ ਵੈਸੇ ਹਰਕਬਿੰਦਰ ਨਗਰ ਅਵਾਡ ਨੰਬਰ ਕਿੰਨਾ ਪੈਂਦਾ ਹੈ ਅਵਾਡ ਨੰਬਰ 16 ਤੇ ਜੇ ਨਹੀਂ ਕਰਦੇ ਫਿਰ ਗਾਂ ਕੀ ਕਰਾਂਗੇ ਤੇ ਫਿਰ ਉਹਨਾਂ ਉੱਥੇ ਮੇਰ ਦੇ ਲਾਉਣੇ ਧਰਨਾ ਜਾ ਕੇ ਹੋਰ ਕੀ ਕਰਾਂਗੇ ਸਾਰੇ ਇਕੱਠੇ ਹੋ ਕੇ ਹੋ 15 20 ਦਿਨ ਹੋ ਗਏ ਤੁਹਾਡੇ ਆ ਹੀ ਨਹੀਂ ਨਹੀ ਨਹੀ ਬੁਰਾ ਹਾਲ ਆ ਜੇ ਕੋਈ ਰਿਸ਼ਤੇਦਾਰ ਆਉਂਦਾ ਇੱਥੇ ਕਹਿੰਦਾ ਹੋ ਉੱਥੇ ਗੱਡੀ ਘਿਹੜ ਕੇ ਆਏ ਆ ਕੀ ਨਾਮ ਹੈ ਜੀ ਮੇਰਾ ਨਾਮ ਨਰਪਤ ਹੈ ਜੀ ਨਰਪਤ ਜੀ ਆ ਤੁਹਾਡੇ ਇਥੇ ਕਿਹੜਾ ਵਾਰਡ ਪੈਂਦਾ ਇਹ ਇਹ 16 ਨੰਬਰ ਵਾਰਡ ਹੈ ਜੀ ਹਰ ਗੋਵਿੰਦ ਨਗਰ की, की तो ज पूरे डटे पड़े हैं पूरे अच्छा जी ठीक है आते हैं न कमेटी घर वाले देख के चले जाते हैं ठीक है बीच में भी आए थे कल परसों भी आए थे ठीक है थोड़ा बहुत लाइन में डा, वो डाल दिया रोड और चले जाते वापस खाली होते नहीं वापस डट जाते सुनते हैं नहीं अच्छा जी अगर ये अब काम करेंगे तो ठीक है नहीं तो हम वापस वहाँ जाके मेयर के घर के आगे जाके धरना देंगे फिर सारे मोहल्ले वाले जाके तो कितना टाइम से ये ब्लॉक पड़ा हुआ है ये कम से कम बीस पच्चीस दिन हो गए आज ऐसे ही है हाँ जी ऐसे ही पड़ा सारा तो फिर तो आपको दिक्कत बहुत होती है बहुत दिक्कत होगी आपके सामने ही है सारा देखो ये पानी पानी पड़ा पूरे गली में अब तो यही सारा रहा है सारे मोहल्ले वाले इकट्ठे होके उधर ही जाएंगे अब कमेटी घर जाएंगे अगर नहीं आए तो सही करने तो आपने कम्प्लेट वगैरह दी हुई है कम्प्लेट दिए एम सी साहब से भी दो तीन बार बात की उन्होंने कहा कल आएगा परसों आएगा मशीन खराब हुई हुई है ठीक है ना आ नहीं रहे आके देख के चले जाते हाँ जी टिटू एम सी साहब है उनसे भी बात हुई है कि आते हैं कल आएंगे परसों आएंगे वो आके कमेटी करो घर से और देख के चले जाते हैं उधर वो तो, तो सारों को पता है मेयर साहब को भी कंप्लेंट दी हुई है और एम सी साहब को भी दी हुई है सारों ने पता है ठीक है ना तब भी सुनवाई नहीं सभी सुनवाई नहीं हो रही है, हो रही है। <laughs> कम से कम बीस पच्चीस दिन हो गए डेली उनको कहते हैं फोन करके ਕਿ ਸੀਵਰੇਜ ਡਟੀ ਹੋਈ ਡਟੀ ਹੋਈ ਗਾੜੀਆ ਖਰਾਬ ਹੈ ਕੱਲ ਆਏਗੀ ਪਰਸੋ ਆਏਗੀ ਸੁਣ ਨਹੀਂ ਰੇ ਤੋ ਆਗੇ ਕੀ ਰਸਤਾ ਫਿਰ ਆਗੇ ਇਹੀ ਰਸਤਾ ਹੈ ਸਾਰੇ ਮੋਹਲੇ ਵਾਲੇ ਇਕੱਠੇ ਹੋ ਕੇ ਜਾ ਕੇ ਧਰਨਾ ਦੇਗੇ ਮਹਿਰ ਸਾਹਿਬ ਕੇ ਉਧਰ ਆਪਣੇ ਨੇ ਕਮੇਟੀ ਘਰ ਮੇ ਜਾ ਕੇ ਪਵਨਪ੍ਰੀਤ ਸਿੰਘ ਐਸਡੀਓ ਨਗਰ ਨਿਗਮ ਮੋਗਾ ਅਜੋ ਸਾਹਿਬ ਇੱਕ ਸਮੱਸਿਆ ਆ ਰਹੀ ਹੈ ਸੀਵਰ ਦੀ ਸਰਦਨ ਨਗਰ ਦੀ ਜਿੱਥੇ ਕਾਫੀ ਲੰਬੇ ਸਮੇਂ ਤੋਂ ਸੀਵਰੇ ਬੰਦ ਆ ਔਰ ਰੋਗ ਬਿਮਾਰ ਹੋ ਰਹੇ ਨੇ ਪਰੇਸ਼ਾਨੀਆਂ ਸੋਡਾ ਦੇ ਉੱਤੇ ਪਾਣੀ ਕਰ ਰਿਹਾ ਪਾਣੀ ਕਰਾ ਕੇ ਬੱਦ ਰਿਹਾ ਉਹ ਥੋੜੀ ਦਫ਼ਤਰ ਚ ਆਪਣੇ ਜੈਟਿੰਗ ਜਿਹੜੀਆਂ ਦੋ ਦੋਨੇ ਮਸ਼ੀਨਾਂ ਪ੍ਰੋਬਲਮ ਆ ਗਈ ਸੋਚ ਤੇ ਅੱਜ ਪੰਪ ਸੈਟ ਉਹਦਾ ਲਾਈ ਜਾਂਦੇ ਆ ਤੇ ਇੱਕ ਦੋ ਦਿਨਾਂ ਅੰਦਰ ਵਿੱਚ ਸਾਰਾ ਹੋ ਜਾਊਗਾ ਸਮੱਸਿਆ ਦਾ ਉਹ ਕੀ ਕਰਨ ਦੀ ਹੈ ਜੀ ਕਿਉਂਕਿ ਜਾਂਦੇ ਨੇ ਵਰਕਰ ਜਾਂਦੇ ਨੇ ਇੱਕ ਦਾ ਹੋ ਜਾਦਾ ਬਾਕੀ ਫਿਰ ਉਹ ਵੀ ਬਲੋਕ ਬਲੋਕੇ ਥੋੜੀ ਜਿਆਦਾ ਸੀ ਉਹ ਜੈਟਿੰਗ ਸੈਂਕਸ਼ਨ ਮਸ਼ੀਨਾਂ ਸਹੀ ਹੋ ਜਾਊਗੀ ਇੱਕ ਦੋ ਦਿਨਾਂ ਅੰਦਰ ਉਹ ਪ੍ਰੋਬਲਮ ਤੁਹਾਨੂੰ ਦੱਸ ਦਿੱਤਾ ਮੈਂ ਮਸ਼ੀਨ ਦੀ ਪ੍ਰੋਬਲਮ ਇੱਕ ਦੋ ਦਿਨਾਂ ਦੇ ਵਿੱਚ ਦੋਨੇ ਹੀ ਆ ਜਾਣਗੀਆਂ ਆਪਣੀਆਂ ਸਹੀ ਹੋ ਕੇ ਅੱਜ ਕਰੀ ਜਾਂਦੇ ਆ ਬਸ ਫਾਈਨਲੀ ਆ ਉਹਦਾ ਇਹ ਬਿਲਕੁਲ ਗਲਤ ਗੱਲ ਆ ਜੀ ਜਿਹੜੇ ਤੁਸੀਂ ਕਹਿ ਰਹੇ ਆ ਕਿ ਗੱਡੀ ਜਾਂਦੀ ਆ ਗੱਡੀ ਤਾਂ ਸਾਡੀ ਅੱਜ ਕਹਿ ਲੋ ਵੀ 15-20 ਦਿਨ ਹੋ ਗਏ ਆ ਜਿਹੜੀ ਸਾਡੀ ਕਹਿ ਲੋ ਜੇਟੰਗ ਵਾਲੀ ਗੱਡੀ ਪੁਰਾਣੀ 14 ਸਾਲ ਪੁਰਾਣੀ ਗੱਡੀ ਸੀ ਕਿਉਂਕਿ ਉਹਦੀ ਮਨਿਆਦ ਖਤ ਹੋਣ ਵਾਲੀ ਆ ਤੇ ਜਿਹੜਾ ਕਿ ਅਸੀਂ ਉਹਦੀ ਹੁਣ ਹਾਊਸ ਦੀ ਮੀਟਿੰਗ ਰੱਖਣ ਲੱਗੇ ਆ ਉਹਦੇ ਵਿੱਚ ਸਾਡੀ ਪ੍ਰੋਪੋਜ਼ਲ ਵੀ ਰੱਖੀ ਵੀ ਆ ਸਾਡੇ ਆਫਸਰ ਸਾਹਿਬ ਵੱਲੋਂ ਵੀ ਮਾਨਯੋਗ ਐਮ.ਐਲ.ਏ ਸਾਹਿਬ ਵੱਲੋਂ ਵੀ ਅਸੀਂ ਜਲਦ ਉਹ ਨਵੀਂ ਗੱਡੀ ਲੈਣ ਲੱਗੇ ਆ ਕਿਉਂਕਿ ਉਹ ਵਿਚਾਰੀ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਆ ਕਿਉਂਕਿ ਰਿਪੇਅਰ ਵਾਸਤੇ ਅਸੀਂ ਖੋਲੀ ਵੀ ਆ ਜਿਸ ਤੱਕ ਕਿ ਸਮਾਨ ਵੀ ਕਿਸੇ ਵੀ ਕੰਪਨੀ ਚੋਂ ਨਹੀਂ ਮਿਲਿਆ ਅਸੀਂ ਮੈਂ ਆਪਦੇ ਬਲਬੂਤੇ ਤੇ ਕਹਿ ਲੋ ਜਾਂ ਆਪਦੀ ਨੌਲੇਜ ਦੇ ਪ੍ਰਤੀ ਕਹਿ ਲੋ ਕਿਉਂਕਿ ਜਿੰਨੀਆਂ ਵੀ ਕਰਾ ਰਹੀਆਂ ਉਹਦੀਆਂ ਸ਼ਾਫਟਾਂ ਅਸੀਂ ਬਣਾ ਕੇ ਹੁਣ ਅੱਜ ਅਸੀਂ ਗੇਰ ਉਹ ਜਿਹੜਾ ਨਗਰ ਨਗਮ ਵਿੱਚ ਪਹੁੰਚ ਗਿਆ ਵਾ ਤੇ ਕੱਲ ਨੂੰ ਸਾਡੀ ਕੋਸ਼ਿਸ਼ ਹੋਊਗੀ ਵੀ ਉਹਦੀ ਨਗਰ ਨਗਮ ਨੂੰ ਗੱਡੀ ਉਹ ਦੁਆਰਾ ਸਪਰਤ ਕਰਦੇ ਆਵਾਂਗੇ ਹਰ ਗੋਬਿੰਦਨਗਰ ਦੇ ਮਹੱਲਾ ਵਾਸੀਆਂ ਨੂੰ 15 ਤੋਂ 20 ਦਿਨ ਹੋ ਗਏ ਜਦੋਂ ਜਾਇਦ ਕਰਦੇ ਹੋਏ ਸੀਵਰੇਜ ਦਾ ਪਾਣੀ ਉਹਨਾਂ ਦੇ ਵਿਹੜਿਆਂ ਦੇ ਵਿੱਚ ਬੈਕ ਮਾਰਨਾ ਸ਼ੁਰੂ ਹੋ ਗਿਆ ਉਹ ਉਹ ਕੀ ਕਰਨਾ ਮੈਂ ਪਾਜੀ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ ਇੱਕ ਗੱਡੀ ਜੱਡੀ ਸਾਡੀ ਪੁਰਾਣੀ ਸੀ ਉਹ ਖਰਾਬ ਹੋ ਚੁੱਕੀ ਆ ਕਿਉਂਕਿ ਉਹ ਅਸੀਂ ਰਿਪੇਅਰ ਵਾਸਤੇ ਖੋਲੀ ਵੀ ਜਿਹੜੀ ਨਵੀਂ ਗੱਡੀ ਵੀ ਹੋਣਾ ਅਸੀਂ ਮਹਿੰਗਾਈ ਸੀ ਕਰੀਬ ਇਹਨਾਂ ਨੂੰ ਹਜੇ ਸਾਲ ਹੋ ਗਿਆ ਉਹ ਵੀ ਗੱਡੀ ਸਾਡੀ ਕਲੋ ਖਰਾਬ ਹੋ ਗਈ ਆ ਤੇ ਉਹ ਵੀ ਹੁਣ ਅਸੀਂ ਵਰਕਸ਼ਾਪ ਐਸ ਖੜੀ ਕੀਤੀ ਵੀ ਆ ਜਲਦੀ ਉਹ ਠੀਕ ਹੋ ਕੇ ਤੇ ਜਿਹੜੀ ਇਹ ਸੰਗਤਾਂ ਨੂੰ ਸਮਰਪਿਤ ਹੋਣੀ ਆ ਉਹ ਕਿਉਂਕਿ ਕੋਈ ਵੀ ਗੱਡੀ ਆ ਚਾਹੇ ਇਨਸਾਨ ਆ ਚਾਹੇ ਗੱਡੀ ਆ ਕਿਉਂਕਿ ਮਸ਼ੀਨਰੀ ਆ ਉਹਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਣੀ ਇਸੇ ਤਰ੍ਹਾਂ ਇਨਸਾਨ ਆ ਤੇ ਉਹਦਾ ਵੀ ਕੋਈ ਪਤਾ ਨਹੀਂ ਕਦੋਂ ਖਸਪੈਰ ਹੋਣਾ ਕਿਉਂਕਿ ਮਸ਼ੀਨਰੀ ਜੇ ਚੱਲੂਗੀ ਤਾਂ ਖਰਾਬ ਤਾਂ ਹੋਊਗੀ ਕਿਉਂਕਿ ਸੰਗਤਾਂ ਨੂੰ ਜਿੱਥੇ ਪ੍ਰੋਬਲਮ ਆਉਂਦੀ ਆ ਉੱਥੇ ਉਹਨਾਂ ਦੀ ਸੇਵਾ ਨੂੰ ਵੀ ਅਸੀਂ ਸਮਰਪਤ ਆ ਨਗਰ ਕੰਮ ਦਾ ਕੋਈ ਵੀ ਅਧਿਕਾਰੀ ਆ ਅਫਸਰ ਸਾਹਿਬ ਕਦੇ ਵੀ ਪਿੱਛੇ ਨਹੀਂ ਹਟੂਗਾ ਜਿੱਥੇ ਵੀ ਸਾਡੀ ਲੋੜ ਹਲ ਹੋਣ ਦੀ ਉਮੀਦ ਆ ਮਸਲੇ ਦਾ ਤਰੀਕਮਨ ਸਾਡੀ ਕੋਸ਼ਿਸ਼ ਆ ਜੀ ਕੱਲ ਤੱਕ ਇਹ ਜਿਹੜੀ ਆ ਗੱਡੀ ਤਿਆਰ ਹੋ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰਾਂਗੇ ਤੇ ਜਿਹੜੀ ਦੂਸਰੀ ਗੱਡੀ ਆ ਉਹ ਸਾਡੀ ਖੋਲੀ ਵੀ ਆ ਜਿਹੜੀ ਕਿ ਉਹ ਪ੍ਰੋਬਲਮ ਆ ਕਿਉਂਕਿ ਮਸ਼ੀਨਰੀ ਖੋਲਾਂਗੇ ਫੇਰ ਹੀ ਪਤਾ ਲੱਗੂਗਾ ਵੀ ਉਹਦੇ ਵਿੱਚ ਨੁਕਸ ਕੀ ਕਿਉਂਕਿ ਜਿਹੜੀ ਗੀਅਰ ਆ ਜਾਂ ਕੋਈ ਵੀ ਚੀਜ਼ ਆ ਜੋ ਕੋ ਖੋਲਾਂਗੇ ਤਾਂ ਫੇਰ ਹੀ ਪਤਾ ਲੱਗਦਾ ਉਹ ਉਤੇ ਇੱਕ ਦਿਨ ਲੱਗਦਾ ਦੋ ਦਿਨ ਲੱਗਦੇ ਚਾਰ ਦਿਨ ਲੱਗਦੇ ਆ ਕਿਉਂਕਿ ਸਾਡੀ ਕੋਸ਼ਿਸ਼ ਤਾਂ ਹਮੇਸ਼ਾ ਹੀ ਹੁੰਦੀ ਉਹਨੂੰ ਜਲਦ ਤੋਂ ਜਲਦ ਠੀਕ ਕਰਾ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰਾਂਗੇ ਦੱਸਦੇ ਕਿ ਮੋਗਗੇ ਦੇ ਗੁਰੂ ਹਰਗੋਬਿੰਦਗਰ ਦੇ ਵਿੱਚ ਕਈ ਚਿਰਾਂ ਤੋਂ ਇਹ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਿੱਕਤ ਬਣਿਆ ਹੋਇਆ ਹੈ ਲੋਕਾਂ ਦਾ ਕਹਣਾ ਹੈ ਕਿ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਸੀ ਪਰ ਸਾਡੇ ਜਿਹੜਾ ਗੰਦੇ ਪਾਣੀ ਦਾ ਹਿੱਲਾ ਤੱਕ ਨਹੀਂ ਕਰ ਸਹੀ ਇਸ ਨੂੰ ਲੈ ਕੇ ਨਗਰ ਨਿਗਮ ਦਫ਼ਤਰ ਦੇ ਖਿਲਾਫ ਵੀ ਉਹਨਾਂ ਨੇ ਕਾਫੀ ਰੋਸ ਯਾਰ ਕੀਤਾ ਹੈ ਤੇ ਕਿਹਾ ਹੈ ਕਿ ਸਾਡੇ ਇਸ ਗੰਦੇ ਪਾਣੀ ਦਾ ਹੱਲ ਕੱਢਾ ਜਾਵੇ ਜੇ ਹੱਲ ਨਹੀਂ ਕੱਢਦੇ ਤਾਂ ਅਸੀਂ ਇਹ ਜਿਹੜਾ ਮੁੱਦਾ ਜਿਹੜਾ ਪੰਜਾਬ ਸਰਕਾਰ ਤੱਕ ਲੈ ਕੇ ਜਾਵਾਂਗੇ ਅਸੀਂ ਧਰਨੇ ਵੀ ਦੇਵਾਂਗੇ